ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸੰਸਥਾ Baba Deep Singh Sewa Dal welfare society ਵੱਲੋਂ ਜੋ ਕਿ ਲੋੜਵੰਦ, ਜਿਨ੍ਹਾਂ ਦੇ ਸਿਰਾਂ ਦੇ ਉੱਪਰ ਛੱਤਾਂ ਨਹੀਂ ਹੈਗੀਆਂ, ਉਹਨਾਂ ਦੀ ਜਿਹੜਾ ਛੱਤਾਂ ਬਣਾਉਣ ਦੀ ਜਿਹੜੀ ਮੁਹਿੰਮ ਚਾਲੂ ਕੀਤੀ ਆ, ਤੇ ਉਹਦੇ ਤਹਿਤ ਅੱਜ ਖੜ੍ਹੇ ਆਂ ਆਪਾਂ ਪਿੰਡ ਗਾਲੋਵਾਲ ਦੇ ਵਿੱਚ। ਤੇ ਮੈਂ ਗੱਲ ਕਰਦਾ ਸਰਦਾਰ ਮਹਿੰਦਰ ਸਿੰਘ, ਜੋ ਕਿ ਉਹਨਾਂ ਦੇ ਪਰਿਵਾਰ ਵੱਲੋਂ ਤੇ ਉਹਨਾਂ ਦੇ ਜਿਹੜੇ ਪੁੱਤਰ ਆ ਦੋ, ਰਣਜੀਤ ਸਿੰਘ, ਸਰਦਾਰ ਹਰਜੀਤ ਸਿੰਘ, ਜਿਨ੍ਹਾਂ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾਵਾਂ ਕੀਤੀਆਂ ਜਾ ਰਹੀਆਂ ਆ। ਤੇ ਜਿਹੜੇ ਅੱਜ ਸਾਡਾ ਇਹ ਅੱਜ ਮੇਰਾ ਖਿਆਲ ਚੌਥਾ ਘਰ ਜਿਹੜਾ ਆਹ ਸਾਲ ਦਾ ਚੌਥਾ ਘਰ ਸਾਡਾ ਅੱਜ ਪਿੰਡ ਗਾਲੋਵਾਲ ਦੇ ਵਿੱਚ ਬਣਾਇਆ ਜਾ ਰਿਹਾ। ਪਹਿਲਾਂ ਮਸਤੀਵਾਲ ਸੀ ਤੇ ਹੋਰ ਨਵੀਂ ਆਬਾਦੀ ਤੇ ਪਡੋਰੀ, ਗੋਂਦਪੁਰ, ਰਾਣੇ ਪਿੰਡ ਦੇ ਵਿੱਚ ਬਣਾਉਣ ਤੋਂ ਬਾਅਦ ਹੁਣ ਅਸੀਂ ਪਹੁੰਚੇ ਹਾਂ ਗਾਲੋਵਾਲ ਪਿੰਡ ਦੇ ਵਿੱਚ। ਅੱਜ ਘਰ ਜਿਹੜਾ ਤਿੰਨ ਧੀਆਂ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਸੀ, ਮਾਂ-ਬਾਪ ਨਹੀਂ ਹੈਗੇ ਉਹਨਾਂ ਤਿੰਨ ਧੀਆਂ ਦੇ, ਤੇ ਬਿਲਕੁਲ ਲੋੜਵੰਦ। ਇਹ ਇਦਾਂ ਨਹੀਂ ਵੀ ਕਿਸੇ ਦੇ ਪੁੱਛੇ ਪੜਤਾਲ ਬਣਾ ਦਿੱਤੇ ਜਾਂਦੇ ਆ, ਪਹਿਲਾਂ ਉਹਦੀ ਪੂਰੀ ਪੈਰਵੀ ਕਰਕੇ ਤੇ ਫਿਰ ਹੀ ਇਹ ਘਰ ਬਣਾਏ ਜਾਂਦੇ ਆ। ਇਹ 400 ਪਰਿਵਾਰ ਜਿਨ੍ਹਾਂ ਨੂੰ ਅਸੀਂ ਪਹਿਲ ਉਹਨਾਂ ਨੂੰ ਦਿੰਨੇ, ਜਿਹਨਾਂ ਨੂੰ ਅਸੀਂ 400 ਪਰਿਵਾਰ ਨੂੰ ਰਾਸ਼ਨ ਦਿੰਨੇ ਆ। ਤੇ ਇਹ ਉਹਨਾਂ ਰਾਸ਼ਨ ਦੇ ਵਿੱਚੋਂ ਜਿਹੜਾ ਪਰਿਵਾਰ ਜਿਹੜਾ ਦੇਖ ਕੇ ਆਪਾਂ ਜਿਹੜਾ ਅੱਜ ਇਹ ਤਿੰਨ ਧੀਆਂ ਦਾ ਜਿਹੜਾ ਘਰ ਅਸੀਂ ਜਿਹੜਾ ਕਮਰਾ ਬਣਨ ਜਾ ਰਿਹਾ, ਤਕਰੀਬਨ 2-3 ਦਿਨਾਂ ਦੇ ਵਿੱਚ ਵਿੱਚ ਲੈਂਟਰ ਤੇ ਇਹ ਕਮਰਾ ਚੱਲ ਜਾਊਗਾ। ਤੇ ਮੈਂ ਸਰਦਾਰ ਮਹਿੰਦਰ ਸਿੰਘ ਉਹਨਾਂ ਨੂੰ, ਮੈਂ ਤਾਂ ਸਾਡੀ ਸੰਸਥਾ ਇਸ ਪਰਿਵਾਰ ਦੀ ਦੇਣ ਨਹੀਂ ਦੇ ਸਕਦੀ, ਕਿਉਂਕਿ ਇਹ ਸੰਸਥਾ ਹੀ ਇਹਨਾਂ ਦੀ ਆ। ਸੰਸਥਾ ਜਦੋਂ 2016 ਦੇ ਵਿੱਚ ਸੰਸਥਾ ਦੀ ਸ਼ੁਰੂਆਤ ਹੋਈ ਸੀ ਨਾ, ਤੇ ਇਹ ਪਰਿਵਾਰ ਉਦੋਂ ਦਾ ਨਾਲ ਜੁੜਿਆ ਹੋਇਆ। ਰਣਜੀਤ ਭਾਜੀ, ਹਰਜੀਤ ਭਾਜੀ ਜਾਂ 400 ਪਰਿਵਾਰ ਦੀ ਅੱਜ ਰਾਸ਼ਨ ਜਾ ਰਿਹਾ ਤੇ ਉਹ ਵੀ ਇਹਨਾਂ ਦੀ ਬਦੌਲਤ ਜਾ ਰਿਹਾ। ਤੇ ਜੇ ਮੈਡੀਕਲ ਟਾਂਡੇ ਹਸਪੀਟਲਾਂ ਦੇ ਵਿੱਚ ਬਿੱਲ ਕਲੀਅਰ ਕਰਨੇ ਜਾਂ ਕੁਝ ਵੀ ਕਰਨਾ, ਤੇ ਇਹ ਪਰਿਵਾਰਾਂ ਦੀ ਬਦੌਲਤ, ਇਸ ਪਰਿਵਾਰ ਦੀ ਬਦੌਲਤ ਆ, ਕਿਉਂਕਿ ਬੜੀ ਗੁਰੂ ਸਾਹਿਬ ਦੀ ਕਿਰਪਾ ਆ। ਆਪਣੀਆਂ ਕਿਰਤ ਕਮਾਈਆਂ ਵਿੱਚੋਂ ਕਮਾਈਆਂ ਕਰਕੇ ਜੋ ਗੁਰੂ ਸਾਹਿਬ ਨੇ ਸਿਧਾਂਤ ਬਖਸ਼ਿਆ, ਕਿਰਤ ਕਰੋ ਵੰਡ ਛਕੋ, ਤੇ ਨਾਲ ਜੋ ਇਹ ਸਿਧਾਂਤ ਤੇ ਪੂਰਾ ਪਹਿਰਾ ਦੇ ਰਹੇ ਆ, ਕਿਰਤ ਕਰਨ ਦੇ ਨਾਲ ਨਾਲ ਆਪਣਾ ਨੇਕ ਕਮਾਈਆਂ ਦਸਵੰਧ ਕੱਢ ਕੇ ਇਹਨਾਂ ਲੋੜਵੰਦਾਂ, ਇਹਨਾਂ ਜਿਹੜੇ ਗਰੀਬਾਂ ਦੇ ਉੱਪਰ ਜਿਹੜਾ ਉਹ ਆਪਣਾ ਦਸਵੰਧ ਲਾਉਂਦੇ ਆ। ਤੇ ਅੱਜ ਜਿਹੜਾ ਇਹ ਘਰ ਤੇ ਰਿੰਕੂ ਵੀਰੇ ਆਪਣਾ ਇਹ ਚੌਥਾ ਘਰ ਇਹ ਹੋ ਚੁੱਕਾ ਨਾ, ਚੌਥਾ ਘਰ ਹੋ ਚੁੱਕਾ। ਕਿੰਨੇ ਬਾਈ ਕਿੰਨੇ ਦਾ ਰੂਮ ਬਣ ਰਿਹਾ?
15 ਬਾਈ 10।
15 ਬਾਈ 10 ਦਾ ਰੂਮ ਜਿਹੜਾ ਉਹ ਬਣਾਉਣ ਅੱਜ ਜਾ ਰਹੇ ਆ। 2-3 ਦਿਨ ਦੇ ਵਿੱਚ ਵਿੱਚ ਲੈਂਟਰ ਜਿਹੜਾ ਪੈ ਜਾਊਗਾ। ਤੇ ਮੈਂ ਇਹੀ ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਗੁਰੂ ਸਾਹਿਬ ਇਹੋ ਜਿਹੇ ਅਰਦਾਸ ਕਰਦੇ ਆ ਵੀ ਇਹੋ ਜਿਹੇ ਪਰਿਵਾਰ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਜੋ ਆਪਣਾ ਦੇਖ ਕੇ ਆਲੇ ਦੁਆਲੇ ਵੀ ਕਿਹੜਾ ਲੋੜਵੰਦ ਹੈਗਾ, ਕਿਹਦੇ ਸਿਰ ਤੇ ਛੱਤ ਨਹੀਂ ਹੈਗੀ। ਜਦੋਂ ਪਤਾ ਲੱਗਾ ਤਿੰਨ ਧੀਆਂ ਦੇ ਸਿਰ ਤੇ ਛੱਤ ਨਹੀਂ, ਉਸੇ ਟਾਈਮ ਰਣਜੀਤ ਭਾਜੀ ਨੇ ਕਿਹਾ, ਰਿੰਕੂ ਵੀਰੇ? ਹਾਂਜੀ। ਉਸੇ ਟਾਈਮ ਰਣਜੀਤ ਭਾਜੀ ਨੇ ਕਿਹਾ, ਮਨਜੋਤ ਜਿੱਦਾਂ ਮਰਜ਼ੀ ਆ, ਬਰਸਾਤਾਂ ਆਉਣੇ ਵਾਲੀਆਂ, ਘਰ ਤੇ ਪਹਿਲਾਂ ਲੈਂਟਰ ਪਾ ਕੇ ਦਿਓ।
ਜਦੋਂ ਘਰ ਦਾ ਕਮਰਾ ਢਾਇਆ ਸੀ, ਉਹ ਕਹਿੰਦੇ ਮੈਨੂੰ ਨਹੀਂ ਪਤਾ ਕਿੱਥੇ ਬੇਟੀਆਂ ਰਹਿ ਰਹੀਆਂ, ਘਰ ਪਾ ਕੇ ਮੈਨੂੰ ਸ਼ੁਰੂ ਕਰਕੇ ਫੋਨ ਕਰਨਾ। ਇਹ ਨਹੀਂ ਵੀ ਹੋਊਗਾ ਵੀ ਤੁਸੀਂ ਕਿੰਨਾ ਜਿੱਦਾਂ ਮਰਜ਼ੀ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਕਰੋ, ਘਰ ਬਣਿਆ, ਕਮਰਾ ਬਣਿਆ ਚਾਹੀਦਾ। ਇਹ ਰਣਜੀਤ ਭਾਜੀ ਦੇ ਸੀਗੇ ਤੇ ਨਾਲ ਬਾਥਰੂਮ ਸੀ, ਤਿੰਨ ਧੀਆਂ ਸੀ, ਬਾਥਰੂਮ ਆਹ ਬਾਥਰੂਮ ਸੀਗਾ ਤੇ ਇੱਧਰ ਦਿਖਾ ਲਈ ਬਾਥਰੂਮ ਸਿਰ ਤੇ ਨੇ, ਜਵਾਨ ਧੀਆਂ ਆ। ਤੇ ਇਹ ਬਾਥਰੂਮ ਦੇ ਉੱਪਰ ਨਾਲ ਹੀ ਉਹਨੇ ਕਿਹਾ ਵੀ ਬਾਥਰੂਮ ਦੇ ਉੱਪਰ ਛੱਤ ਪਾ ਕੇ ਦਰਵਾਜ਼ਾ ਲਾ ਕੇ ਦਿਓ, ਬਹੁਤ ਜ਼ਰੂਰੀ ਹੈ ਇਸ ਟਾਈਮ, ਕਿਉਂਕਿ ਅਸੀਂ ਜਦੋਂ ਘਰਾਂ ਦੇ ਵਿੱਚ ਲੋੜਵੰਦਾਂ ਜਾਂਦੇ ਆ ਤੇ ਉਹ ਜ਼ਰੂਰ ਪਹਿਲ ਦੇ ਆਧਾਰ ਤੇ ਸਾਨੂੰ ਉਹੀ ਆ ਰਣਜੀਤ ਭਾਜੀ ਨੇ ਇਹ ਕਿਹਾ ਵੀ ਪਹਿਲ ਦੇ ਆਧਾਰ ਤੇ ਜ਼ਰੂਰ ਇਹ ਦੇਖਣੀ ਆ ਮਨਜੋਤ, ਵੀ ਜਿਹਨਾਂ ਬਾਥਰੂਮ ਜ਼ਰੂਰ ਹੋਣ, ਉਹਨਾਂ ਦੇ ਬਾਥਰੂਮ ਛੱਤਾਂ ਪਈਆਂ ਹੋਣ, ਦਰਵਾਜ਼ੇ ਲੱਗੇ ਹੋਣ। ਤੇ ਕਈ ਵਾਰ ਆਹ ਦੇਖੋ ਗਰੀਬੀ ਰੇਖਾ ਦੇ ਵਿੱਚ ਵਿਚਾਰਿਆਂ ਤੋਂ ਛੱਤਾਂ ਹੀ ਨਹੀਂ ਪੈਂਦੀਆਂ ਤੇ ਬੜਾ ਔਖਾ ਹੁੰਦਾ ਜਵਾਨ ਧੀਆਂ ਦੇ। ਇਸ ਕਰਕੇ ਫਿਰ ਇਹਨਾਂ ਦੇ ਉੱਪਰ ਬਾਥਰੂਮ ਦੇ ਛੱਤ ਪਾ ਕੇ, ਦਰਵਾਜ਼ਾ ਲਾ ਕੇ ਬਿਲਕੁਲ ਨਾਲ ਕਮਰੇ ਦੇ ਨਾਲ ਪਾ ਕੇ ਦੇਣਾ ਆ। ਤੇ ਇਸ ਕਰਕੇ ਇਹੀ ਆ, ਤੇ ਜਦੋਂ ਹੀ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹੁੰਦੇ ਆ, ਗੁਰੂ ਸਾਹਿਬ ਇਹੋ ਜਿਹੇ ਵੀਰਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਇਹੀ ਅਰਦਾਸ ਕਰਦੇ ਆਂ ਅਸੀਂ ਤਾਂ ਵੀ ਗੁਰੂ ਸਾਹਿਬ ਇਹੋ ਜਿਹੇ ਵੀਰਾਂ ਨੂੰ ਹੋਰ ਤਰੱਕੀਆਂ ਬਖਸ਼ਣ ਤਾਂ ਜੋ ਲੋੜਵੰਦਾਂ ਦੀਆਂ ਸਹਾਇਤਾ ਹੁੰਦੀਆਂ ਰਹਿਣ ਤੇ ਇਹੋ ਜਿਹੇ ਪਰਿਵਾਰਾਂ ਦੀਆਂ ਹੈਲਪ ਹੁੰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।